ਸਰਪੰਚ ਤੋਂ ਮੋਟੇ ਪੈਸੇ ਵਸੂਲਣ ਲਈ ਪਾਤੀ ਗੇਮ, ਜਬਰ ਜਨਾਹ ਦੀ ਘੜੀ ਝੂਠੀ ਕਹਾਣੀ, ਹੁਣ ਇਲਜ਼ਾਮ ਲਗਾਉਣ ਵਾਲੀ ਨੇ ਹੀ ਕਰਤਾ ਖੁਲਾਸਾ। ਸਰਪੰਚ ਦੇ ਭਰਾ ਨੇ ਹੀ ਰਚੀ ਸੀ ਸਾਰੀ ਸਾਜ਼ਿਸ਼। ਜੀ ਹਾਂ, ਪਿੰਡ ਦੇ ਸਰਪੰਚ ਤੋਂ ਮੋਟੇ ਪੈਸੇ ਵਸੂਲਣ ਦੇ ਲਈ ਇੱਕ ਸਾਜ਼ਿਸ਼ ਰਚੀ ਗਈ ਤੇ ਇਹ ਸਾਜ਼ਿਸ਼ ਸਰਪੰਚ ਦੇ ਹੀ ਚਚੇਰੇ ਭਰਾ ਨੇ ਰਚੀ ਤੇ ਇੱਕ ਔਰਤ ਨੂੰ ਤਿਆਰ ਕੀਤਾ ਗਿਆ ਕਿ ਉਹ ਸਰਪੰਚ ਦੇ ਉੱਪਰ ਜਬਰ ਜਨਾਹ ਦੇ ਇਲਜ਼ਾਮ ਲਗਾਏਗੀ ਤੇ ਇਸ ਤੋਂ ਬਾਅਦ ਸਰਪੰਚ ਨੂੰ ਬਲੈਕਮੇਲ ਕੀਤਾ ਜਾਏਗਾ। ਇਸ ਸਾਜ਼ਿਸ਼ ਦੇ ਤਹਿਤ ਹੀ ਔਰਤ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਇਸ ਤੋਂ ਬਾਅਦ ਉਸ ਦਾ ਮੈਡੀਕਲ ਕਰਵਾ ਕੇ ਪੁਲਿਸ ਨੂੰ ਵੀ ਇਤਲਾਹ ਦੇ ਦਿੱਤੀ ਗਈ ਤੇ ਪੁਲਿਸ ਨੇ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਮਾਮਲਾ ਪੁਲਿਸ ਨੂੰ ਵੀ ਸ਼ੱਕੀ ਲੱਗਿਆ ਤੇ ਇਸ ਤੋਂ ਬਾਅਦ ਪੁਲਿਸ ਨੇ ਉਸ ਔਰਤ ਤੋਂ ਪੁੱਛਗਿੱਛ ਕੀਤੀ ਜਿਸ ਨੇ ਸਰਪੰਚ ਦੇ ਉੱਪਰ ਇਲਜ਼ਾਮ ਲਗਾਏ ਸੀ ਤੇ ਔਰਤ ਨੇ ਖੁਲਾਸਾ ਕਰ ਦਿੱਤਾ ਕਿ ਉਸ ਦੇ ਨਾਲ ਪਹਿਲਾਂ ਇੱਕ ਆਰਐਮਪੀ ਡਾਕਟਰ, ਜੋ ਕਿ ਸਰਪੰਚ ਦਾ ਚਚੇਰਾ ਭਰਾ ਹੈ, ਉਸ ਨੇ ਜਬਰ ਜਨਾਹ ਕੀਤਾ ਤੇ ਇਸ ਤੋਂ ਬਾਅਦ ਇੱਕ ਹੋਰ ਵਿਅਕਤੀ ਨੇ ਉਸ ਨਾਲ ਸਬੰਧ ਬਣਾਏ ਤੇ ਬਾਅਦ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਤੇ ਪੁਲਿਸ ਕੋਲ ਬਿਆਨ ਦਿਵਾਏ ਗਏ ਕਿ ਸਰਪੰਚ ਨੇ ਉਸ ਨਾਲ ਜਬਰ ਜਨਾਹ ਕੀਤਾ।
ਹਾਂਜੀ, ਇਹ ਤਿੰਨ ਮੁੰਡੇ, ਦੋ ਮੁੰਡਿਆਂ ਨੇ ਮੈਨੂੰ ਬੁਲਾਇਆ ਸੀਗਾ ਧੋਖੇ ਨਾਲ।
ਜੀ।
ਹਾਂਜੀ, ਚਾਰ ਸੌ ਵੀਹ ਵਿੱਚ ਫਸਾਉਣ ਵਾਸਤੇ ਜੀ।
ਪਹਿਲਾਂ ਜਾਣਦੇ ਸੀਗੇ ਇਹਨਾਂ ਨੂੰ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ ਜੀ।
ਕੌਣ ਬੰਦੇ ਨੇ ਤੁਹਾਨੂੰ ਬੁਲਾਇਆ ਸੀਗਾ?
ਹਾਂਜੀ, ਇਹ ਇਹਨਾਂ ਰਮੇਸ਼ ਤੇ ਜੀ ਪਿਆਰ ਸਿੰਘ ਡਾਕਟਰ ਨੇ।
ਅੱਛਾ ਜੀ।
ਹਾਂਜੀ।
ਕੀ ਕਿਹਾ ਕੀ ਸੀਗਾ ਕਿਹਨੂੰ ਤੁਸੀਂ?
ਹਾਂਜੀ, ਇਹਨਾਂ ਨੇ ਕਿਹਾ ਸੀ ਕਰਨੈਲ ਸਿੰਘ ਨੂੰ ਫਸਾਉਣ ਵਾਸਤੇ ਜੀ।
ਕਰਨੈਲ ਸਿੰਘ ਨੂੰ ਜਾਣਦੇ ਹੋ ਤੁਸੀਂ? ਕਿਉਂ, ਕਿਸ ਕਾਰਨ?
ਨਹੀਂ ਜੀ, ਮੈਂ ਨਹੀਂ ਜਾਣਦੀ।
ਅੱਛਾ ਜੀ।
ਹਾਂਜੀ।
ਪਤਾ ਲੱਗਿਆ ਤੁਹਾਡੇ ਨਾਲ ਰੇਪ ਵੀ ਹੋਇਆ ਸੀਗਾ?
ਜੀ ਸਰ।
ਕਿੰਨਾ ਕਿੰਨਾ ਲੋਕਾਂ ਨੇ ਕੀਤਾ ਸੀਗਾ?
ਹਾਂਜੀ, ਰਮੇਸ਼ ਸਿੰਘ, ਪਿਆਰ ਸਿੰਘ ਨੇ ਜੀ।
ਅੱਛਾ ਜੀ।
ਹਾਂਜੀ।
ਇਹ ਕਿੰਨੀ ਦੇਰ ਦਾ ਪਹਿਲਾਂ ਤੁਹਾਡੇ ਨਾਲ ਗੱਲਬਾਤ ਹੋਈ ਸੀ ਇਸ?
ਇਹ ਸਰ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ।
ਜਿਹੜਾ ਡਾਕਟਰ ਹੈ, ਡਾਕਟਰ ਕੋਲ ਦਵਾਈ ਲੈਣ ਆਉਂਦੇ ਸੀ ਤੁਸੀਂ?
ਜੀ ਨਹੀਂ।
ਅੱਛਾ ਜੀ।
ਤੇ ਇਹ ਬਸ ਮੈਨੂੰ ਐਵੇਂ ਚਾਰ ਸੌ ਵੀਹ ਨਾਲ ਫਸਾਇਆ ਗਿਆ ਜੀ।
ਤੁਹਾਡੇ ਸੰਪਰਕ 'ਚ ਕਿਵੇਂ ਆਇਆ ਡਾਕਟਰ?
ਹਾਂਜੀ, ਇਹ ਕੁੜੀ ਸੀਗੀ ਤੇ ਉਹਨਾਂ ਨੇ ਕਿਹਾ ਸੀ, ਇਹਨਾਂ ਨੇ ਗੇਮ ਬਣਾਈ ਸੀਗੀ ਕਰਨੈਲ ਸਿੰਘ ਨੂੰ ਫਸਾਉਣ ਵਾਸਤੇ ਜੀ।
ਅੱਛਾ ਜੀ। ਜੀ।
ਹਾਂਜੀ।
ਫਿਰ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਵੀ ਤੁਸੀਂ ਜੀ?
ਹਾਂਜੀ, ਧਮਕੀਆਂ ਦਿੱਤੀਆਂ ਕਿ ਅਸੀਂ ਤੇਰੇ ਤੇ ਐਂ ਕਰ ਦੇਵਾਂਗੇ, ਉਹ ਕਰ ਦਾਂਗੇ ਜੀ।
ਅੱਛਾ ਜੀ।
ਹਾਂਜੀ।
ਇਹ ਕਿਹੜੀ ਜਗ੍ਹਾ ਤੁਹਾਡੇ ਨਾਲ ਰੇਪ ਹੋਇਆ ਸੀਗਾ?
ਇਹ ਸਰ ਜਲਾਲਾਬਾਦ 'ਚ ਜੀ।
ਅੱਛਾ ਜੀ।
ਮਾਮਲਾ ਦਰਅਸਲ ਜਲਾਲਾਬਾਦ ਦੇ ਪਿੰਡ ਡਿੱਬੀਪੁਰਾ ਦਾ ਹੈ, ਜਿੱਥੇ ਕਿ ਮੌਜੂਦਾ ਸਰਪੰਚ ਦੇ ਖਿਲਾਫ ਉਸ ਦੇ ਹੀ ਤਾਏ ਦੇ ਮੁੰਡੇ ਨੇ ਇਹ ਗੰਭੀਰ ਸਾਜ਼ਿਸ਼ ਰਚੀ ਸੀ। ਮਾਮਲੇ ਬਾਰੇ ਬੋਲਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਮਾਮਲਾ ਸ਼ੱਕੀ ਜਾਪਦਾ ਸੀ ਤਾਂ ਇਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਸੀ ਤੇ ਇਸ ਦੇ ਵਿੱਚ ਤਿੰਨੇ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸਰਪੰਚ ਇਸ ਮਾਮਲੇ ਦੇ ਵਿੱਚ ਬੇਗੁਨਾਹ ਸਾਬਿਤ ਹੋਇਆ ਹੈ।
ਇਹ ਜਿਹੜੇ ਇੱਕ ਦੋਸ਼ੀ ਹੈ ਡਾਕਟਰ ਪਿਆਰਾ ਸਿੰਘ ਪੁੱਤਰ ਮਾਛਾ ਸਿੰਘ ਜਿਹੜਾ, ਉਹਦਾ ਹੀ ਤਾਏ ਦਾ ਲੜਕਾ ਇੱਕ ਕਰਨੈਲ ਸਿੰਘ ਸਰਪੰਚ ਪਿੰਡ ਡਿੱਬੀਪੁਰੇ ਦਾ, ਉਹਨੂੰ ਫਸਾਉਣ ਵਾਸਤੇ ਜਿਹੜਾ ਇਹਨਾਂ ਨੇ ਸਾਰਾ ਢੋਂਗ ਰਚਿਆ ਸੀਗਾ। ਜਿਹੜਾ ਪਿਆਰ ਪਰ ਜਿਹੜਾ ਲੜਕੀ ਦੇ ਬਿਆਨਾਂ ਮੁਤਾਬਕ ਜਿਹੜਾ ਪਿਆਰਾ ਸਿੰਘ ਤੇ ਰਮੇਸ਼ ਸਿੰਘ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ ਕਰਕੇ ਜਿਹੜੀ ਰੇਪ ਕਰਕੇ ਤੇ ਉਹਨੂੰ ਐਡਮਿਟ ਕਰਵਾਤਾ ਤੇ ਫਿਰ ਉਹਨੂੰ ਮਜਬੂਰ ਕੀਤਾ ਗਿਆ ਵੀ ਤੂੰ ਕਰਨੈਲ ਸਿੰਘ ਸਰਪੰਚ ਦੇ ਖਿਲਾਫ ਬਿਆਨਬਾਜ਼ੀ ਕਰ।
ਜਿਹੜੇ ਦੋਸ਼ੀ ਨੇ ਦੋ ਵਿੱਚ ਮੁਕੱਦਮੇ ਦੇ ਵਿੱਚ ਨਾਮਜ਼ਦ ਨੇ, ਇਹਨਾਂ ਵੱਲੋਂ ਰੇਪ ਕੀਤਾ ਗਿਆ ਸੀ ਔਰਤ ਨਾਲ?
ਤਿੰਨ ਦੋਸ਼ੀ ਨੇ ਜੀ ਮੁਕੱਦਮੇ ਦੇ ਵਿੱਚ, ਪਰ ਦੋ ਦੋਸ਼ੀਆਂ ਵੱਲੋਂ ਇਹਦੇ ਨਾਲ ਰੇਪ ਕੀਤਾ ਗਿਆ ਤੇ ਦੂਸਰਾ ਇਹਨਾਂ ਦੇ ਨਾਲ ਪਾਰਟੀ ਕੀਤਾ।
ਜੀ। ਜਿਹੜਾ ਡਾਕਟਰ ਹੈ, ਡਾਕਟਰ ਦਾ ਕੀ ਰੋਲ ਹੈ ਜੀ?
ਡਾਕਟਰ ਦਾ ਪੂਰਾ ਰੋਲ ਜੀ, ਡਾਕਟਰ ਨੇ ਇਹਦੇ ਨਾਲ ਉਹ ਕਰਕੇ ਰੇਪ ਕਰਕੇ, ਰਮੇਸ਼ ਸਿੰਘ ਨੇ ਰੇਪ ਕਰਕੇ ਤੇ ਸਾਰੀ ਕਹਾਣੀ ਉਹਦੇ ਵੱਲੋਂ ਮਾਸਟਰਮਾਈਂਡ ਜਿਹੜਾ ਡਾਕਟਰ ਪਿਆਰਾ ਸਿੰਘ ਜੀ।
ਜੀ, ਇਹ ਕਿੰਨੀ ਤਰੀਕ ਘਟਨਾ ਕਿੰਨੀ ਤਰੀਕ ਦੀ ਹੈ ਜੀ?
ਇਹ ਉਨੱਤੀ ਤਰੀਕ ਦੀ ਘਟਨਾ ਜਿਹੜੀ ਲੜਕੀ ਵੱਲੋਂ ਸਾਡੇ ਲਿਖਾਈ।
ਤੇ ਐਮ ਐਲ ਆਰ ਜਿਹੜੀ ਇਹਨਾਂ ਰਿਪੋਰਟ, ਡਾਕਟਰੀ ਰਿਪੋਰਟ ਵੀ ਕਰਵਾਈ ਸੀਗੀ ਜੀ?
ਹਾਂ, ਇਹਨਾਂ ਨੇ ਡਾਕਟਰੀ ਰਿਪੋਰਟ ਸਿਵਲ ਹਸਪੀਟਲ ਦਾਖਲ ਹੋ ਕੇ ਕਰਵਾਈ।
ਜੀ, ਇਹ- ਇਹਦੇ ਵੱਲੋਂ ਵਕੂਆ ਕੋਟੂ ਫੰਗਿਆਂ ਦਾ ਦੱਸਿਆ ਗਿਆ ਸੀਗਾ ਜੀ।
ਆਹ ਕੋਟੂ ਪੰਗਿਆ ਨਹੀਂ, ਇੱਕ ਪਿੰਡ ਨਹਿਰ ਜਾਂਦੀ ਆਪਣੇ ਰੋਮੂ ਵਾਲੇ ਨੂੰ ਇੱਕ ਨਹਿਰ ਜਾਂਦੀ, ਉਹ ਨਹਿਰ ਦੇ ਉੱਪਰ ਇੱਕ ਕੋਠੀ ਹੈਗੀ ਬਣੀ ਹੋਈ ਪਿੱਪਲ ਦੇ ਥੱਲੇ, ਉੱਥੋਂ ਦਾ ਖੂਹਾ ਦੱਸਿਆ ਗਿਆ।
ਜੀ।
ਹੁਣ ਜਰਾ ਉਸ ਸਰਪੰਚ ਦੀ ਵੀ ਸੁਣੋ ਜਿਸ ਦੇ ਉੱਪਰ ਔਰਤ ਨੇ ਇੰਨੇ ਸੰਗੀਨ ਇਲਜ਼ਾਮ ਲਗਾਏ ਸੀ ਤੇ ਉਸ ਨੇ ਪੁਲਿਸ ਦਾ ਧੰਨਵਾਦ ਕੀਤਾ ਹੈ ਕਿ ਸਾਰੀ ਸੱਚਾਈ ਪੁਲਿਸ ਵੱਲੋਂ ਸਾਹਮਣੇ ਲਿਆਂਦੀ ਗਈ ਹੈ।
ਉਹਨਾਂ ਦਾ ਨਾਮ ਹੈਗਾ ਜੋਗਿੰਦਰੋ ਬਾਈ ਸੁਪੁੱਤਰੀ ਮੰਗਤ ਸਿੰਘ।
ਜੀ।
ਸਰ, ਇਹਨਾਂ ਨੇ ਸਾਜ਼ਿਸ਼ ਰਚ ਕੇ ਡਾਕਟਰ ਪਿਆਰਾ ਸਿੰਘ ਪੁੱਤਰ ਮਾਛਾ ਸਿੰਘ ਤੇ ਰਮੇਸ਼ ਸਿੰਘ ਪੁੱਤਰ ਪਿਆਰਾ ਸਿੰਘ ਪਿੰਡ ਕੋਟੂ ਫੰਗਿਆਂ ਵਾਲਾ,
ਜੀ।
ਮਹਿੰਦਰ ਸਿੰਘ ਸਨ of Jangir Singh, Jalalabad Basti primary high school. ਇਹਨਾਂ ਨੇ ਸਾਜ਼ਿਸ਼ ਬਹੁਤ ਵੱਡੀ ਰਚ ਕੇ ਮੇਰੇ ਨਾਲ ਬਲਾਤਕਾਰ ਦਾ ਪਰਚਾ ਪਵਾਉਣ ਕਾਰਨ ਇਹਨਾਂ ਨੇ ਪੂਰੀ ਰਸ
ਜੀ।
ਕੰਮ ਕੀਤਾ। ਇਹ ਇਹ ਮੇਰੇ ਤਾਏ ਦਾ ਲੜਕਾ ਹੈ ਜੀ।
ਜਿਸ ਤਰ੍ਹਾਂ ਜਾਣ ਜੀ।
ਠੀਕ ਹੈ, ਕੋਈ ਰੰਜਿਸ਼ ਨਹੀਂ ਸੀ ਇਹਦੇ ਨਾਲ, ਕੋਈ ਕੁਛ ਨਹੀਂ ਸੀ। ਪਤਾ ਨਹੀਂ ਇਹਦੇ ਦਿਮਾਗ 'ਚ ਕੀ ਹੈ, ਕੋਈ ਆਨਸਰਾਂ ਦੇ ਮਾੜੇ ਆਨਸਰਾਂ ਦੇ ਪਿੱਛੇ ਲੱਗ ਕੇ ਜੋ ਇਹਨੇ ਕੰਮ ਕੀਤਾ, ਕੰਮ ਇਹਨੇ ਚੰਗਾ ਨਹੀਂ ਕੀਤਾ। ਠੀਕ ਹੈ, ਇੱਕ ਰਿਸ਼ਤੇਦਾਰੀ ਦੇ ਨਾਤੇ 'ਚ ਕੁਝ ਤਾਂ ਮਾੜਾ ਮੋਟਾ ਸੋਚ ਲੈਂਦੇ।
ਕਈ ਵਾਰੀ ਲੱਗ
ਨਹੀਂ ਸਰ, ਇਸ ਗੱਲ ਦਾ ਨਹੀਂ, ਇਸ ਤਾਂ ਇਸ ਕਾਰਨ ਇਹ ਤਾਂ ਆਪਣੇ ਨਾਲ ਹੀ ਖੜਾ ਸੀ, ਉਸ ਜਿਹੀ ਗੱਲ ਨਹੀਂ, ਪਤਾ ਨਹੀਂ।
ਜਿਹੜੀ ਜੋਗਿੰਦਰੋ ਬਾਈ ਹੈ ਪੁੱਤਰੀ ਮੰਗਲ ਸਿੰਘ ਸਲੇਮ ਸ਼ਾਹ ਦੀ, ਕਦੇ ਇਹਦੇ ਨਾਲ ਕੋਈ ਤੁਹਾਡਾ ਮੇਲ ਜੋਲ ਜਾਂ ਕਿਸੇ ਤਰ੍ਹਾਂ ਜਾਣ?
ਹਾਂਜੀ। ਹਾਂਜੀ। ਨਹੀਂ ਸਰ, ਮੈਂ ਅਜੇ ਤੱਕ ਨਾ ਉਸ ਦੀ ਸ਼ਕਲ ਹੀ ਨਹੀਂ ਵੇਖੀ।
ਅੱਛਾ।
ਠੀਕ ਹੈ, ਇਹ ਤਾਂ ਮੈਨੂੰ ਸਾਜ਼ਿਸ਼ ਇਹਨਾਂ ਦੀ ਰਚ ਕੇ ਫਸਾਉਣਾ ਚਾਹੁੰਦੇ ਸੀ। ਇਹਨਾਂ ਮੰਨ ਲਓ ਗਵਾਹ ਕਰਕੇ ਮੇਰੇ ਤੋਂ ਪੈਸੇ ਵਸੂਲਣਾ ਚਾਹੁੰਦੇ ਸੀ।
ਸਾਨੂੰ ਪਤਾ ਲੱਗਿਆ ਮੈਡੀਕਲ ਤੱਕ ਵੀ ਹੋ ਗਿਆ ਸੀ।
ਹਾਂਜੀ ਹਾਂਜੀ ਸਰ, ਇਹਨਾਂ ਮੈਡੀਕਲ ਆਪ ਹੀ ਇਹਨਾਂ ਰੇਪ ਕਰਕੇ ਪਿਆਰਾ ਸਿੰਘ ਸੁਪੁੱਤਰ ਮਾਛਾ ਸਿੰਘ ਪਿੰਡ ਡਿੱਬੀਪੁਰੇ ਦੇ ਰਹਿਣ ਵਾਲੇ, ਇਹਨਾਂ ਹੀ
ਵੀ ਸਾਰੀ ਕਹਾਣੀ ਬਣਾਈ ਹੈ।
ਮਾ ਕਹਾਣੀ ਇਹਨਾਂ ਬਣਾਈ, ਇਹਨਾਂ ਆਪ ਹੀ ਰੇਪ ਕਰਕੇ ਮੰਨ ਲਓ ਝੂਠਾ, ਮੰਨ ਲਓ ਇਹਨਾਂ ਫਾਜ਼ਿਲਕਿਆਂ
ਮੈਡੀਕਲ ਕਰਵਾ ਜੀ, ਪਰਚਾ।
ਮੈਡੀਕਲ ਕਰਵਾ ਲਿਆ ਸੀ। ਸਰ, ਮੈਨੂੰ ਨਾ ਐਸ ਐਚ ਸਿਟੀ ਥਾਣੇ 'ਚੋਂ ਫੋਨ ਆਇਆ ਹੈ, ਕਹਿੰਦਾ ਤੁਹਾਡੇ ਖਿਲਾਫ ਐਫ ਆਰ ਆਈ ਪਰਚਾ, ਰੇਪ ਦਾ ਪਰਚਾ ਹੋਣ ਲੱਗਾ।
ਕਿਹੜੇ ਥਾਣੇ?
ਸਿਟੀ ਜਲਾਲਾਬਾਦ।
ਜਲਾਲਾਬਾਦ, ਠੀਕ।
ਜਲਾਲਾਬਾਦ ਜੀ।
ਜੀ ਜੀ।
ਉਸ ਤੋਂ ਅੱਗੇ ਦੀ ਕਾਰਵਾਈ ਉਹਨਾਂ ਆ ਕੇ ਮੌਕਾ ਵੇਖਿਆ, ਠੀਕ ਹੈ, ਅਹ ਕੋਟੂ ਫੰਗਿਆ ਨਹਿਰ ਤੇ ਮੌਕਾ ਜਿਹੜਾ ਉਹ ਬਣਾਇਆ ਹੋਇਆ ਸੀ।
ਜੀ ਜੀ।
ਉਹਨਾਂ ਇੱਥੇ ਲੋਕੇਸ਼ਨ ਲਾ ਕੇ ਉਹਨਾਂ ਫਿਰ ਕਿਹਾ ਵੀ ਚੱਕ ਵੈਰੋ ਕਿਆ ਇਹ ਥਾਣਾ ਲੱਗਦਾ ਹੈ।
ਹੂੰ
ਐਸ ਐਚ ਓ ਸਿਟੀ ਵਾਲੇ ਨੇ ਚੱਕ ਵੈਰੋਕਿਆਂ ਨੂੰ ਤਫਤੀਸ਼ ਕਰ ਦਿੱਤਾ।
ਤਫਤੀਸ਼ ਸੌਂਪ ਦਿੱਤੀ।
ਹਾਂਜੀ, ਉਹਦਾ ਜੀ ਉਹਨਾਂ ਪੂਰੀ ਪੁੱਛ ਪੜਤਾਲ ਕਰਕੇ ਥਾਣਾ ਵੈਰੋਕੇ ਵਾਲੀ ਸਾਰੀ ਪੁਲਿਸ ਨੇ ਪੂਰੀ ਤਫਤੀਸ਼ ਕਰਕੇ ਉਹਨਾਂ ਸ- ਸਭ ਦਾ ਮੰਨ ਲਓ ਇਨਸਾਫ ਕਰਕੇ ਵਧੀਆ।
ਵੀ ਇਨਸਾਫ ਕਰ।
ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਹਾਂ, ਵੈਰੋ ਥਾਣਾ ਕੇ ਵਾਲੀ ਦਾ ਧੰਨਵਾਦ ਕਰਨਾ, ਜਿਨ੍ਹਾਂ ਸਾਰਾ ਕੁਝ ਕਰਕੇ ਬੇਗੁਨਾਹ ਉਸ ਇਨਸਾਫ ਦਵਾਇਆ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।